Waheguru Ji Ka Khalsa, Waheguru Ji Ki Fateh ਜੀ। ਅ, ਹਨੇਰਾ ਹੋ ਗਿਆ ਪਰ ਅਸੀਂ ਆਏ ਹਾਂ ਜੀ ਅ, ਗੁਰਦੁਆਰਾ ਸੱਚਾ ਸੌਦਾ ਸਾਹਿਬ।
ਵੀਰ ਜੀ, ਆਪਕੇ ਪਾਸ ਪਾਸਪੋਰਟ ਲਿਸਟ ਹੋਏ?
ਹੈ ਹੈਗੇ ਆ ਜੀ।
ਲਿਸਟ ਬਣੀ ਜੇ ਕਿ ਪਾਸਪੋਰਟ ਹੀ?
ਅ, ਇਹ ਆ ਗਿਆ ਜੀ ਸੱਚਾ ਸੌਦਾ।
ਉਹਨਾਂ ਨੂੰ ਕਹਿ ਦੋ, ਕਹਿੰਦੇ ਖੜ ਖੜ ਜਾਓ, ਇਕੱਠੇ ਹੋ ਜਾਓ।
ਹਾਂਜੀ ਹਾਂਜੀ। ਇਹ ਸ਼ਹਿਰ ਦਾ ਨਾਮ ਵੀ ਸੱਚਾ ਸੌਦਾ ਹੀ ਹੈ ਜੀ ਤੇ ਗੁਰੂ ਘਰ ਦਾ ਨਾਮ ਵੀ ਸੱਚਾ ਸੌਦਾ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਈਆਂ ਦਾ ਉਸ ਟਾਈਮ ਸਾਧੂਆਂ ਨੂੰ ਭੋਜਨ ਛਕਾਇਆ ਸੀਗਾ ਜੀ। ਬਾਕੀ ਇਤਿਹਾਸ ਅੱਗੇ ਲਿਖਿਆ ਹੋਊ, ਉੱਥੇ ਦੇਖਦੇ ਹਾਂ ਜੀ। ਇੱਧਰ ਹੈਗਾ ਅਮਰੂਦਾਂ ਦਾ ਬਾਗ ਵੜਨ ਸਾਰ ਹੀ। ਹਾਂਜੀ, ਆ ਗਏ ਜੀ, ਕਰਾਉਂਦੇ ਆ ਫੋਟੋ। ਆ ਜੀ ਇੱਕ ਸਾਡੇ ਗਰੁੱਪ 'ਚ ਮਾਤਾ ਜੀ ਆ, ਇਹ ਵੀ ਦਰਸ਼ਨ ਕਰਨ ਆਏ ਨੇ। ਹਾਂ, ਆਹ ਦੇ ਅਮਰੂਦਾਂ ਦਾ ਬਾਗ ਆ, ਪਰ ਹੋਰ ਵੀ ਹੈਗੇ ਆ ਕੁਛ ਵਿੱਚ। ਅਮਰੂ- ਇਹ ਕਾਹਦਾ ਕਾਹਦਾ ਬਾਗ ਹੈ ਜੀ?
ਅਮਰੂਦਾਂ ਦਾ ਬਾਗ ਹੈ।
ਅੱਛਾ, ਅਮਰੂਦਾਂ ਦਾ, ਠੀਕ ਹੈ।
ਅਮਰੂਦਾਂ ਦਾ, ਮਾਲਟਿਆਂ ਦਾ, ਨਿੰਬੂਆਂ ਦਾ, ਮੌਸੰਮੀ,
ਅੱਛਾ ਅੱਛਾ ਜੀ।
ਆਹ ਅੰਗੂਰ ਵੀ ਹੈਗੇ ਆ।
ਅੱਛਾ, ਅੰਗੂਰ ਅੰਗੂਰਾਂ ਦੀ ਬੇਲਾਂ ਵੀ ਹੈਗੀਆਂ ਜੀ?
ਇਹ ਅੰਗੂਰ ਦੀ ਵੇਲ ਆ।
ਉਹ ਅੱਛਾ ਅੱਛਾ, ਠੀਕ ਹੈ ਜੀ।
ਯਾਨੀ ਕਿ ਹਰ ਮੌਸਮ 'ਚ ਫਲ ਕੋਈ ਨਾ ਕੋਈ ਬਾਬੇ ਦਾ ਤਿਆਰ ਹੁੰਦਾ।
ਠੀਕ ਹੈ ਜੀ।
ਤਕਰੀਬਨ ਪੰਦਰਾਂ ਸੋਲਾਂ ਫਲ ਜਿਹੜੇ ਆ ਨਾ ਮੌਜੂਦ ਆ ਦੋ।
ਅੱਛਾ, ਇੱਥੇ ਗੁਰੂ ਮੰਨ ਲਓ ਅਹ, ਉਹ ਫਲਾਂ ਦੇ ਦਰਖਤ ਹੈਗੇ ਆ, ਮੰਨ ਲਓ ਪੰਦਰਾਂ ਸੋਲਾਂ ਫਲਾਂ ਦੇ।
ਹਾਂਜੀ।
ਠੀਕ ਹੈ ਜੀ।
ਯਾਨੀ ਇਹ ਅੰਬ ਲਾਇਆ ਵਾ ਹੁਣ, ਇੱਕ ਇਹ ਲੱਗਾ, ਇੱਕ ਉਹ ਪਿੱਛੇ ਲੱਗਾ ਵਾ।
ਅੱਛਾ। ਠੀਕ ਹੈ ਜੀ। ਇਹ ਜਿਹੜਾ ਸ਼ਹਿਰ ਆ, ਇਹ ਸ਼ਹਿਰ ਦਾ ਨਾਮ ਵੀ ਅਹ, ਸੱਚਾ ਸੌਦਾ ਹੀ ਹੈ ਨਾ?
ਹਾਂਜੀ।
ਠੀਕ ਹੈ। ਤੇ ਤੁਸੀਂ ਇੱਥੇ ਸ- ਗੁਰੂ ਘਰ ਤੋਂ ਸੇਵਾ ਕਰ? ਅੱਛਾ, ਮਾਲੀ, ਠੀਕ ਹੈ ਜੀ। ਚਲੋ ਜੀ, ਮਾਲੀ ਗੁਰੂ ਹੈਗੇ ਤਾਂ ਗੁਰੂ ਘ- ਘਰ ਦੇ ਕਹਿ ਲਓ। ਥੋੜਾ ਜਿਹਾ ਤੇਜ਼ ਹੋ ਜਾਈਏ ਜੀ। ਜੀ ਆਇਆਂ ਨੂੰ, welcome. ਇਹ ਆ ਜੀ ਬਿਲਡਿੰਗ ਗੁਰਦੁਆਰਾ ਸੱਚਾ ਸੌਦਾ ਜੀ।
ਸੱਚੇ ਪਾਤਸ਼ਾਹ ਤੇਰੇ ਆਸਰੇ।
ਬਾਬਾ ਜੀ ਮੈਂ ਜੀ ਜੀ ਮਾਤਾ ਜੀ, ਕਿਉਂ ਨਹੀਂ, ਮੋਬਾਈਲ ਹੀ ਤੁਹਾਡਾ ਅੱਛਾ ਹੈਗਾ ਤੇ ਆਪ ਹੀ ਹੈ।
ਉੱਪਰੋਂ ਆਉਂਦਾ ਸੱਚਾ ਸੌਦਾ ਉਹਦਾ।
ਅਹ ਇੱਥੇ ਲਾ ਦੇਣੇ ਆ ਨਾ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਨ ਸੋਇਆ। ਸੱਚੇ ਪਾਤਸ਼ਾਹ। ਇਹ ਜੀ ਇੱਥੋਂ ਦਾ ਇਤਿਹਾਸ, ਗੁਰਦੁਆਰਾ ਸੱਚਾ ਸੌਦਾ ਚੂਹੜਕਾਣਾ ਫਰੂਕਾਬਾਦ। ਇਹ ਹੈ ਜੀ ਸ- ਇਤਿਹਾਸ ਜੋ ਕਿ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ।
ਲੰਘ ਜੀ।
ਹਾਂਜੀ, ਧੰਨ ਗੁਰੂ ਨਾਨਕ। ਇੱਧਰ ਹੈਗਾ ਜੀ ਨਿਸ਼ਾਨ ਸਾਹਿਬ। ਸੱਚੇ ਪਾਤਸ਼ਾਹ ਤੇਰਾ ਹੀ ਆਸਰਾ। ਇੱਧਰ ਹੈਗਾ ਦਰਬਾਰ ਸਾਹਿਬ। Waheguru Ji Ka Khalsa, Waheguru Ji Ki Fateh.
ਇਹ ਸੁੱਖ ਆਸਨ ਹੋ ਗਿਆ ਜੀ ਤੇ ਹੁਣ ਸਿੰਘ ਸਾਹਿਬ ਕਹਿੰਦੇ ਉੱਧਰ ਅਰਦਾਸ ਕਰਨੀ ਆ, ਉੱਥੇ ਚੱਲੇ ਆ ਜੀ। ਸੱਚੇ ਪਾਤਸ਼ਾਹ ਤੇਰੇ। ਇੱਥੇ ਆ ਇਹਦਾ ਵੀ ਕੋਈ ਹੋਣਾ ਤੇ ਹਨਾ, ਬੇਰੀ ਕੀ ਲੱਗੀ, ਇਹ ਬੇਰੀ ਹੈ ਕਿ ਜੰਡ? ਇਹਨਾਂ ਨੂੰ ਪੁੱਛ ਰਹੇ ਆ। ਆ ਆਪਣੇ ਇੱਥੇ ਕਾ ਕਾਹਦਾ ਦਰਖਤ ਹੈ ਜੀ?
ਇਹ ਬਾਬਾ ਜੀ ਜਿੱਥੇ ਸਾਧੂਆਂ ਨੂੰ ਲੰਗਰ ਨਹੀਂ ਛਕਾਇਆ, ਇਹ ਉਹ
ਹਾਂ ਹਾਂ ਅੱਛਾ, ਇਹ ਦਰਖਤ ਦੇ ਥੱਲੇ ਛਕਾਇਆ ਸੀਗਾ। ਠੀਕ ਹੈ ਜੀ। ਇਹ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਬਾਬਾ ਜੀ ਸਾਧੂਆਂ ਨੂੰ ਇਸ ਦੇ ਥੱਲੇ, ਇਸ ਦਰਖਤ ਦੇ ਥੱਲੇ ਪਹਿਲੀ ਵਾਰੀ ਵੀਹ ਰੁਪਈਆਂ ਦਾ ਲੰਗਰ ਛਕਾਇਆ ਸੀਗਾ ਜੀ। ਤੇ ਇੱਧਰ ਹੁਣ ਇਸ ਅਰਦਾਸ ਹੋਣ ਲੱਗੀ ਆ ਤੇ ਉੱਥੇ ਸ਼ਾਮਲ ਹੋਣ ਲੱਗੇ ਆ ਜੀ। ਇੱਧਰ ਇੱਕ ਖੂਹ ਆ, ਉਹਨਾਂ ਬਾਰੇ ਬਾਅਦ ਚ ਪੁੱਛ ਰਹੇ ਆ ਉਹਨਾਂ ਨੂੰ।
ਰਾਏ ਤੇਗ ਬਹਾਦਰ ਸਿਮਰਿਐ ਕਰ ਨਾਉ ਨਿਧ ਆਵੈ ਤਾਏ ਸਭ ਥੈਂ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਂ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਹੈ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਆਪ ਜੀ ਦਾ ਮਹਾਨ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸੱਚਖੰਡ ਸ੍ਰੀ ਸੱਚਾ ਸੌਦਾ ਸਾਹਿਬ ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਨਾਮ ਬਾਣੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਗੁਰਸਿੱਖ ਸੰਗਤਾਂ ਇਸ ਵਕਤ ਹਾਜ਼ਰੀਆਂ ਭਰ ਰਹੇ ਹਨ। ਸੱਚੇ ਸਤਿਗੁਰੂ ਜੀ ਆਪ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਏ ਹਨ। ਕਿਰਪਾ ਕਰਨੀ ਸੱਚੇ ਪਾਤਸ਼ਾਹ, ਸੀਸ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਯਾਤਰਾ ਸਫਲੀ ਕਰਨੀ, ਦੇਹ ਅਰੋਗਤਾ ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ, ਬੱਚਿਆਂ ਨੂੰ ਅੰਗ ਸੰਗ ਹੋ ਕੇ ਸਹਾਈ ਹੋਣਾ, ਸੱਚੇ ਸਤਿਗੁਰੂ ਦੇ ਬੱਚਿਆਂ ਨੂੰ ਮਾਤਾ ਪਿਤਾ ਵੱਡਿਆਂ ਦੇ ਆਗਿਆਕਾਰੀ ਬਣਾਉਣਾ, ਕਿਰਤ ਕਮਾਈਆਂ ਚ ਵਾਧੇ ਕਰਨੇ, ਸੱਚੇ ਸਤਿਗੁਰੂ ਜੀ ਦੇਹ ਅਰੋਗਤਾ ਤੰਦਰੁਸਤੀ ਦੀ ਦਾਤ ਬਖਸ਼ਣੀ, ਪਰਿਵਾਰਾਂ ਦੇ ਵਿੱਚ ਦੁੱਖਾਂ ਕਲੇਸ਼ਾਂ ਦੇ ਨਾਸ਼ ਕਰਨੇ। ਸੱਚੇ ਸਤਿਗੁਰੂ ਜੀਓ, ਆਪ ਜੀ ਦੇ ਗੁਰਸਿੱਖ ਬੱਚੇ ਯਾਤਰਾ ਵਾਸਤੇ ਨਿਕਲੇ ਹਨ, ਰਸਤੇ 'ਚ ਜੋ ਤਕਲੀਫਾਂ ਮੁਸ਼ਕਲਾਂ ਆਸਾਨ ਕਰਨੇ, ਸਰਬੱਤ ਦੇ ਕਾਰਜ ਰਾਸ ਕਰਨੇ, ਖਾਲਸਾ ਪੰਥ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਣਾ। ਸੱਚੇ ਸਤਿਗੁਰੂ ਜੀ ਸਹੀ ਸੰਤ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਕਾ ਖਾਲਸਾ, Waheguru Ji Ki Fateh.
ਆ ਬੇਰੀ ਦਾ ਵੀ ਦੱਸਦੇ ਕਿ
ਇਹ ਇੱਥੇ ਲੰਗਰ ਛਕਾਇਆ ਸੀਗਾ ਉਹ ਦਰਖਤ ਥੱਲੇ। ਇੱਧਰ ਇੱਕ ਮੈਨੂੰ ਲੱਗਦਾ ਨਾ ਖੂਹ ਵੀ ਹੈ, ਇੱਧਰ ਵੀ ਕੋਈ ਹੋਣਾ ਵੀ ਇਹਦਾ ਵੀ ਕੋਈ ਇੱਕ ਹੋਣਾ ਇਤਿਹਾਸ।
ਮੀਂਹ ਤੇ ਕਹਿੰਦੇ ਸੀ ਭੁੱਖੇ ਸਾਧੂ ਬੈਠੇ ਹੈਗੇ।
ਉਹ ਅੱਛਾ, ਵੀ ਇਹ ਖੂਹ ਦੇ
ਬਾਹਰ ਖੂਹ ਤੇ ਕਹਿੰਦੇ ਭੁੱਖੇ ਸਾਧੂ ਬੈਠੇ। ਪਾਣੀ ਹੈਗਾ ਪਰ ਹੈਗਾ ਪਾਣੀ।
ਨਹੀਂ ਹੈਗਾ। ਹਾਂਜੀ, ਨਹੀਂ ਉਹਨਾਂ ਨੂੰ ਪੁੱਛਦੇ ਆ ਉਹ ਆਪਣੇ।
ਹੋਈ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਇੱਥੇ ਲੰਗਰ ਪ੍ਰਸ਼ਾਦਾ ਭੁੱਖੇ ਸਾਧੂਆਂ ਨੂੰ ਛਕਾਇਆ ਸੀ, ਉਸ ਸਮੇਂ ਜਦੋਂ ਲੰਗਰ ਬਣਾਇਆ ਸੀ, ਫਿਰ ਇਸੇ ਖੂਹੀ ਦੇ ਵਿੱਚੋਂ ਜਲ ਲਿਆ ਸੀ ਉਹਨਾਂ ਨੇ।
ਠੀਕ ਹੈ,
ਕੋਈ ਉਦੋਂ ਦੇ ਹੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਸੇ ਟਿੱਲੇ ਦੇ ਉੱਪਰ ਜਲ ਅੱਜ ਤੱਕ ਨਹੀਂ ਮੁੱਕਿਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਸੋ ਸਾਧ ਸੰਗਤ ਜੀ, ਲੰਗਰ ਪ੍ਰਸ਼ਾਦਾ ਛਕੋਗੇ? ਚਾय ਪ੍ਰਸ਼ਾ ਚਾय ਦਾ ਲੰਗਰ ਜੀ।
ਚਾਹ ਦਾ ਛਕ ਲੈਂਦੇ ਹਾਂ ਜੀ, ਜੇ ਜਿਨ ਜੇ ਛਕਣਾ ਕਿਸੇ ਨੇ।
ਹਾਂਜੀ, ਚਾਹ ਦਾ ਲੰਗਰ ਲਿਆਓ, ਚਾय
ਠੀਕ ਹੈ ਜੀ,
ਉਹਨਾਂ ਨੂੰ ਪੁੱਛ ਲਓ ਵੀ ਟਾਈਮ ਹੈਗਾ ਕਿ ਨਹੀਂ ਆਪਣੇ ਕੋਲ।
ਠੀਕ ਹੈ ਜੀ।
ਤਿਆਰ ਹੈ? ਚਾਹ ਹਾਂ,
ਤਿਆਰ?
ਹਾਂਜੀ ਹਾਂਜੀ,
ਉਹ ਲਿਆਓ ਲਿਆਓ, ਜਲਦੀ
ਚਲੋ ਫਿਰ ਲੈ ਲਓ।
ਮੈਂ ਛੇਤੀ ਪੀਣ ਵਾਲਾ, ਮੈਂ ਛੇਤੀ ਪੀ ਲੈਣਾ।
ਲਿਆਓ, ਜਲਦੀ ਛੇਤੀ ਲਿਆਓ, ਛੇਤੀ।
ਆਏ ਆ ਜੀ ਗੁਰੂ ਘਰ, ਲੰਗਰ ਤਿਆਰ ਆ, ਬਾਹਲਾ ਟਾਈਮ ਨਹੀਂ ਲੱਗਣਾ।
ਥੋੜੀ ਥੋੜੀ ਪਾ ਦਿਓ ਫਿਰ।
ਹਾਂਜੀ, ਇੱਥੇ ਜੀ ਇਹ ਖੂਹੀ ਦਾ ਇ- ਇਤਿਹਾਸ ਇਹ ਹੈ, ਜਦੋਂ ਉਹਨਾਂ ਨੂੰ ਸਾਧੂਆਂ ਨੂੰ ਅਹ, ਰੋ- ਖਾਣਾ ਖਵਾਇਆ ਸੀ, ਇੱਥੋਂ ਪਾਣੀ ਲਿਆ ਸੀ। ਇਹ ਇਹ ਟਿੱਲੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਤੱਕ ਪਾਣੀ ਨਹੀਂ ਮੁੱਕਿਆ ਜੀ। ਇਹ ਟਿੱਲਾ ਸੀ, ਇਹ ਉੱਚੀ ਜਗ੍ਹਾ ਲੱਗਦੀ ਹੈ ਵੈਸੇ ਵੀ ਬਾਕੀਆਂ ਨਾਲੋਂ। ਤੇ ਪ੍ਰਸ਼ਾਦਾ ਤਿਆਰ ਹੈ ਜੀ, ਪਰ ਅਸੀਂ ਚਾਹ ਪੀ ਕੇ ਅੱਗੇ ਹੁਣ ਅਸੀਂ ਤਿਆਰੀ ਕਰਦੇ ਹਾਂ ਜੀ ਜਾਣ ਦੀ। ਇਹ ਹੈਗਾ ਜੀ ਗੁਰਦੁਆਰਾ ਸੱਚਾ ਸੌਦਾ ਜੀ। ਇਹ ਸਾਰੀ ਇੱਧਰ ਜਿਹੜੀ ਜਗ੍ਹਾ, ਇਹ ਵੀ ਗੁਰੂ ਘਰ ਦੀ ਹੈ ਜੀ।
ਹਾਂਜੀ ਹਾਂਜੀ।
ਆ ਇੱਧਰ ਤੇ ਉੱਧਰ ਸਾਰੀ ਹੈ ਨਾ ਇਹ ਗੁਰੂ ਘਰ।
ਇਹ ਅੱਠ ਕਿੱਲਿਆਂ ਦੇ ਬਾਹਰੋਂ ਨਾ ਇੱਕ ਜਾਲਾ ਲੱਗਾ ਹੋਇਆ ਜੰਗਲਾ।
ਅੱਠ ਅੱਠ ਕਿੱਲਿਆਂ ਦੇ ਜੰਗਲ, ਠੀਕ ਠੀਕ ਹੈ ਜੀ।
ਅੱਠ ਕਿੱਲਿਆਂ ਤੇ ਆਪਣਾ ਗੁਰਦੁਆਰਾ ਸਾਹਿਬ ਆ। ਮੇਨ ਸਥਾਨ ਦੀ ਥਾਂ ਆਈ ਹੈ ਜਿਹੜੀ ਤੁਸੀਂ ਦੇਖ ਰਹੇ ਹੋ, ਬਾਕੀ ਥੱਲੇ ਆਪਣੇ ਬਾਗ ਬਗੀਚਾ।
ਹਾਂਜੀ ਹਾਂਜੀ, ਮੰਨ ਲਓ ਬਾਗ ਲੱਗਿਆ ਹੋਇਆ, ਠੀਕ ਹੈ ਜੀ।
ਹਾਂਜੀ।
ਹਾਂਜੀ, ਇੱਥੇ ਅੱਠ ਕਿੱਲਿਆਂ ਦੀ ਜਗ੍ਹਾ ਆਹ ਜਿਹੜੀ ਉੱਤੇ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇੱਥੇ ਬਿਲਡਿੰਗ ਬਣੀ ਹੋਈ ਆ, ਬਾਕੀ ਸਾਰੇ ਚ ਬਾਗ ਲੱਗਿਆ ਹੋਇਆ। ਆਹ ਦੇ ਬਰੋਟਾ ਖੜਾ ਕੋਈ ਪੁਰਾਣਾ, ਆਹੋ ਮੰਨ ਲਓ ਸਫੈਦੇ ਆ ਇਦਾਂ ਦੇ, ਇੱਥੇ ਇਹ ਸਾਰਾ ਕੁਝ ਹੈਗਾ ਜੀ ਪੁਰਾਣੀ। ਹਾਂਜੀ, ਲਓ ਜੀ, ਹੁਣ ਚਾਹ ਛਕ ਲਈਏ। ਆ ਪਾ ਦਿਓ ਚਾਹ। ਬਸ ਜੀ ਬਸ।
ਆ ਦੋ ਘੰਟੇ ਪਾਇਓ ਜੀ।
ਇਹ ਹੈਗਾ ਜੀ ਸੱਚੇ ਸੌਦੇ ਦਾ ਲੰਗਰ।
ਨਹੀਂ।
ਨਹੀਂ ਨਹੀਂ, ਠੀਕ ਹੈ ਜੀ, ਕੋਈ ਗੱਲ ਨਹੀਂ, ਮਿਹਰਬਾਨੀ, ਧੰਨਵਾਦ। ਤੁਸੀਂ ਅਪ- ਅਹ, ਅਹ, ਨਾਂ ਦੱਸ ਸਕਦੇ ਹੋ ਜੀ ਤੁਹਾਡਾ ਕੀ ਆ? ਇੱਕ ਮਿੰਟ, ਸੌਰੀ। ਪਿਆਰੀ ਕੌਰ ਜੀ। ਤੇ ਆਪਣਾ ਤੁਹਾਡਾ ਨਾਂ ਕੀ ਹੈ ਜੀ? ਭਗਵਾਨੀ। ਤੇ ਤੁਹਾਡਾ ਜੀ?
ਰੋਸ਼ਨ ਲਾਲ।
ਰੋਸ਼ਨ ਲਾਲ। ਤੁਸੀਂ ਇੱਥੇ ਹੀ ਸੇਵਾ ਕਰਦੇ ਹੋ ਜੀ? ਠੀਕ ਹੈ ਜੀ। ਤੇ ਤੁਹਾਡੇ ਬੱਚੇ ਇੱਥੇ ਸਕ- ਸਕੂਲ ਹੈਗਾ ਉੱਥੇ? ਮਤਲਬ ਇਹ ਗੁਰੂ ਅ, ਗੁਰਦੁਆਰੇ 'ਚ ਸਕੂਲ ਆ ਜਾਂ ਬਾਹਰ ਜਿਹੜਾ ਲੋਕਲ ਸਕੂਲ ਹੁੰਦਾ? ਠੀਕ ਹੈ। ਤੇ ਫਿਰ ਇਹ ਪੰਜਾਬੀ ਵਗੈਰਾ ਜਾਂ ਬਾਣੀ? ਉਹ ਠੀਕ ਹੈ ਜੀ, ਤੁਹਾਡੇ ਸਰਦਾਰ ਉਹ ਪੜ੍ਹਾਉਂਦੇ, ਉਹਨਾਂ ਤੋਂ ਸਿੱਖਦੇ ਆ ਜੀ। ਠੀਕ ਹੈ ਜੀ, ਠੀਕ ਹੈ ਜੀ, ਮਿਹਰਬਾਨੀ ਜੀ।
ਛੋਟੀ ਰਹਿ।
ਗਿਲਾਸ ਲੈ ਲਓ।
ਤੁਸੀਂ ਇੱਥੋਂ ਦੇ ਹੀ ਵਸਨੀਕ ਹੋ ਜਾਂ ਕਿਤੋਂ?
ਨਹੀਂ, ਅਸੀਂ ਇੱਥੋਂ, ਹਾਂਜੀ, ਨਨਕਾਣਾ ਸਾਹਿਬ।
ਇੱਥੋਂ ਦੇ ਹੀ ਹੋ? ਠੀਕ ਹੈ ਜੀ, ਠੀਕ ਹੈ ਜੀ। ਆਪਣੇ ਇਹ ਨੱਬੇ ਤੋਂ ਉੱਪਰ ਉਮਰ ਆ ਮਾਤਾ ਜੀ, ਇਹ ਆਏ ਹੋਏ ਨੇ ਗੁਰਧਾਮਾਂ ਦੇ ਦਰਸ਼ਨ ਕਰਨ ਲਈ। ਮਾਤਾ ਜੀ, ਤੁਸੀਂ ਚਾਹ ਪੀ ਲਓ, ਕੋਈ ਗੱਲ ਨਹੀਂ ਪਹਿਲਾਂ। ਹਾਂਜੀ ਹਾਂਜੀ, ਤੁਸੀਂ ਚਾਹ ਪੀਓ। ਨਿਸ਼ਾਨ ਸਾਹਿਬ ਜੀ। ਅਹ, ਮਾਤਾ ਜੀ, ਤੁਸ- ਅਹ, ਤੁ- ਤੁਸੀਂ ਪਹਿਲਾਂ ਇੱਧਰੋਂ ਗਏ ਸੀਗੇ?
ਹਾਂਜੀ, ਕਸੂਰ ਦੇ ਲਾਗੇ ਇਹਨਾਂ ਦੇ ਪਿੰਡ ਸੀ ਔਲਖ।
ਔਲਖ, ਠੀਕ ਹੈ ਜੀ।
ਹਾਂਜੀ, ਉਦੋਂ ਇਹ ਤੇ ਮੈਂ ਹਾਂਜੀ ਉਦੋਂ ਮੇ ਵੀ ਤੇਰਾਂ ਪੰਦਰਾਂ ਕੁ ਸਾਲ ਦੇ ਸੀ ਜਦੋਂ ਗਏ।
ਜਦੋਂ ਗਏ ਨੇ, ਮੰਨ ਲਓ ਸੁਰਤ ਸੀਗੀ ਮਾਤਾ ਜੀ ਜਦੋਂ ਇੱਧਰੋਂ ਗਏ ਸੀਗੇ ਤੁਸੀਂ?
ਹਾਂਜੀ,
ਹੈਂ?
ਜਦ ਜਦੋਂ ਇੱਧਰੋਂ ਗਏ ਸੀ
ਸੁਰਤ ਹੈਗੀ ਪੂਰੀ ਜਦੋਂ ਇੱਥੋਂ ਗਏ।
ਹਾਂ, ਉਦੋਂ ਆਹੋ ਪਤਾ ਸੀ।
ਅ, ਉਦੋਂ ਸੁਰਤ ਸੀ ਤੁਹਾਨੂੰ ਪੂਰੀ? ਤੁਹਾਨੂੰ ਹੁਣ ਯਾਦ ਆ ਆਪਦੇ ਪਿੰਡ ਦਾ?
ਤੇ ਹੁਣ ਯਾਦ ਪਤਾ ਨਹੀਂ ਹੁਣ ਕੀ ਕੀਤਾ ਨੇ ਪਿੰਡ ਨੂੰ।
ਨਹੀਂ, ਮੰਨ ਲਓ ਕੁਛ ਥੋੜੇ ਬਹੁਤੇ
ਕੱਲ ਜਾ।
ਉਸ ਤਰ੍ਹਾਂ ਥੋੜਾ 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 ਯਾਦ ਹੈ, ਹਾਂ।
ਲੋਕ ਤਾਂ ਯਾਦ ਹੋਣਗੇ। ਠੀਕ ਹੈ ਜੀ। ਤੇ ਕਿਵੇਂ ਲੱਗਿਆ ਮਾਤਾ ਜੀ ਤੁਹਾਨੂੰ ਆ ਕੇ ਇੱਥੇ?
ਬਹੁਤ ਸੋਹਣਾ।
ਵਧੀਆ ਲੱਗਿਆ?
ਹਾਂ, ਇੱਥੇ ਗੁਰੂ ਨਾਨਕ ਸਾਹਿਬ ਰਹਿੰਦਾ, ਬਹੁਤ ਸੋਹਣਾ।
ਹਾਂਜੀ, ਨਹੀਂ ਹਾਂਜੀ ਹਾਂਜੀ, ਨਹੀਂ ਚਲੋ ਜੀ, ਅਹ ਪ੍ਰਮਾਤਮਾ ਤੁਹਾਡੀ ਯਾਤਰਾ ਸਫਲ ਕਰੇ ਤੇ ਤੁਹਾਡਾ ਆਉਣਾ ਸਫਲ ਹੋਵੇ ਜੀ।
ਹਾਂ, ਬਹੁਤ ਵਧੀਆ।
ਹਾਂਜੀ ਹਾਂਜੀ, ਚੰਗਾ ਜੀ। Waheguru Ji Ka Khalsa, ਵਾਹਿਗੁਰੂ ਜੀ ਕੀ ਫਤਿਹ। ਆਪਣਾ ਅ, ਤੁਹਾਡਾ ਨਾਂ ਬਾਬਾ ਜੀ, ਨਾਂ ਦੱਸੋਗੇ ਆਪਣਾ?
ਸ਼ਾਮ ਸਿੰਘ ਜੀ, ਸ਼ਾਮ
ਸ਼ਾਮ ਸਿੰਘ। ਤੁਸੀਂ ਇੱਥੇ ਮੰਨ ਲਓ ਹੈੱਡ ਗ੍ਰੰਥੀ?
ਗ੍ਰੰਥੀ ਸਿੰਘ ਜੀ ਇੱਥੇ ਸੇਵਾ ਨਿਭਾ ਰਹੇ।
ਸ- ਠੀਕ ਹੈ ਜੀ, ਸ਼ਾਮ ਸਿੰਘ ਜੀ। ਠੀਕ ਆ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru Ji ਕਾ ਖਾਲਸਾ, ਵਾਹਿਗੁਰੂ।
ਇਹ ਸੀਗਾ ਜੀ ਆਪਣਾ ਸੱਚਾ ਸੌਦਾ ਗੁਰੂ ਘਰ, ਸੱਚਾ ਸੌਦਾ ਸ਼ਹਿਰ ਤੇ ਚੂੜਕਾਣਾ ਫਰੂਕਾਬਾਦ। ਤੇ ਹੁਣ ਚੱਲਦੇ ਆ ਅੱਗੇ, ਤੇ ਅੱਗੇ ਹੁਣ ਮੈਨੂੰ ਲੱਗਦਾ ਵੀ ਕਿਤੇ ਹੋਰ ਲੈ ਕੇ ਜਾਣਗੇ ਜੀ। ਸੱਚੇ ਪਾਤਸ਼ਾਹ ਤੇਰੀ ਆਸ। ਚਲੋ ਜੀ, ਹੁਣ ਮਿਲਦੇ ਆ ਅਗਲੀ ਵੀਡੀਓ 'ਚ, ਤਦ ਤੱਕ ਰੱਬ ਰਾਖਾ।